ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ। ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਵਿਚਾਰਾਂ ਦੀ ਸਾਂਝ ਆਪ ਜੀ ਦੇ ਨਾਲ ਪਾਉਣ ਲੱਗੇ ਹਾਂ। ਸਾਡੇ ਜਿੰਨੇ ਵੀ ਸਰੀਰ ਹਨ, ਜਿੰਨੀ ਵੀ ਸੰਗਤ ਹੈ, ਨਵੇਂ ਸਾਲ ਦਾ ਬਹੁਤ ਜ਼ਿਆਦਾ ਚਾਅ ਹੁੰਦਾ ਹੈ ਕਿ ਨਵਾਂ ਸਾਲ ਚੜ੍ਹ ਰਿਹਾ ਹੈ, ਪਿਛਲਾ ਸਾਲ ਇਸ ਤਰ੍ਹਾਂ ਬੀਤ ਗਿਆ। ਸੰਗਤ ਜੀ, ਜੇ ਆਪ ਜੀ ਚਾਹੁੰਦੇ ਹੋ ਨਾ, ਆਉਣ ਵਾਲਾ ਸਮਾਂ, ਸਾਲ ਨੇ ਤਾਂ ਸਾਲ ਬਾਅਦ ਹੀ ਬਦਲ ਜਾਣਾ ਹੈ, ਪਰ ਜਿਹੜੇ ਇਨਸਾਨ ਦੇ ਕਰਮ ਹਨ, ਉਹਨਾਂ ਦਾ ਕੋਈ ਸਮਾਂ ਨਹੀਂ। ਅੱਜ ਬਦਲਣ, ਪਲ ਵਿੱਚ ਬਦਲ ਜਾਣ, ਸਾਲ ਬਾਅਦ ਬਦਲਣ, 6 ਮਹੀਨੇ ਬਾਅਦ ਬਦਲਣ। ਸੋ ਆਪਾਂ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਣੀ ਦੇ ਨਾਲ ਜੁੜੀਏ। ਜੋ ਵੀ ਆਪ ਜੀ ਦੇ ਮਨ ਦੀ ਇੱਛਾ ਹੈ, ਸਤਿਗੁਰ ਆਪ ਹਾਜ਼ਰ ਨਾਜ਼ਰ ਹੋ ਕੇ ਉਹ ਪੂਰੀ ਕਰਨ। ਇਸ ਸੰਬੰਧ ਨੂੰ ਲੈ ਕੇ ਮਹਾਂਪੁਰਸ਼ਾਂ ਵੱਲੋਂ ਜੋ ਸੰਗਤ ਨੂੰ ਬਚਨ ਕੀਤੇ ਗਏ ਸਨ, ਉਹ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ। ਸੰਗਤ ਜੀ, ਜ਼ਿਆਦਾ ਸਮਾਂ ਨਹੀਂ ਲਵਾਂਗੇ। ਪਹਿਲਾਂ ਤਾਂ ਮਹਾਂਪੁਰਸ਼ ਇਹ ਕਹਿੰਦੇ ਸਨ ਕਿ ਭਾਈ, ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੰਗਣਾ ਹੈ, ਹੋਰ ਕਿਸੇ ਤੋਂ ਨਹੀਂ ਮੰਗਣਾ। ਉਹਨਾਂ ਦੀ ਹਜ਼ੂਰੀ ਵਿੱਚ ਜਾ ਕੇ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ ਕਿ ਸਤਿਗੁਰੂ ਜੀ ਕਿਰਪਾ ਕਰੋ, ਮਿਹਰ ਕਰੋ, ਤਰਸ ਕਰੋ, ਇਹ ਵਸਤ ਮੈਨੂੰ ਦੇ ਦਿਓ। ਤੇ ਸੰਗਤ ਜੀ, ਜੋ ਵੀ ਵਸਤ ਮੰਗਣੀ ਹੈ ਨਾ, ਨਾਲ ਉਸ ਦੇ ਆਪ ਜੀ ਨੇ ਨਾਮ ਦੀ ਦਾਤ ਜ਼ਰੂਰ ਮੰਗਣੀ ਹੈ। ਮੰਨ ਲਓ ਆਪ ਜੀ ਚਾਹੁੰਦੇ ਹੋ ਆਉਣ ਵਾਲੇ ਸਮੇਂ 'ਚ ਸਾਨੂੰ ਨਵਾਂ ਘਰ ਮਿਲ ਜਾਵੇ, ਸਾਡਾ ਇਹ ਕਾਰਜ ਅਧੂਰਾ ਹੈ, ਕਰਜ਼ਾ ਉਤਰ ਜਾਵੇ, ਆਹ ਕਾਰਜ ਮਹਾਰਾਜ ਸਾਡਾ ਇਸ ਤਰ੍ਹਾਂ ਕਰ ਦੇਣ। ਕਿੰਨੇ ਹੀ ਕੰਮ ਨੇ ਇਨਸਾਨ ਦੇ। ਤੇ ਆਪ ਜੀ ਨੇ ਜਦੋਂ ਵੀ ਕੋਈ ਚੀਜ਼ ਮੰਗਣੀ ਹੈ, ਵਸਤ ਮੰਗਣੀ ਹੈ ਨਾ, ਨਾਮ ਦੀ ਦਾਤ ਜ਼ਰੂਰ ਮੰਗਣੀ ਹੈ, ਕੱਲੀਆਂ ਵਸਤਾਂ ਨਹੀਂ ਮੰਗਣੀਆਂ। ਅੱਜ ਲੋਕ ਦੁਖੀ ਕਿਉਂ ਨੇ?
ਅਸੀਂ ਵਸਤ ਮੰਗ ਲੈਂਦੇ ਹਾਂ, ਪਰ ਵਸਤ ਦੇ ਨਾਲ ਕਦੇ ਪਰਮਾਤਮਾ ਨੂੰ ਨਹੀਂ ਮੰਗਦੇ, ਕਿਉਂਕਿ ਦਾਤਾਂ ਜ਼ਿਆਦਾ ਮੰਗਦੇ ਹਾਂ ਤੇ ਦਾਤੇ ਨੂੰ ਘੱਟ ਮੰਗਦੇ ਹਾਂ। ਸੰਗਤ ਜੀ, ਮਹਾਂਪੁਰਸ਼ ਕਹਿੰਦੇ ਸਨ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਔਖਾ ਸਮਾਂ ਹੋਵੇ ਨਾ, ਆਪ ਜੀ ਨੂੰ ਲੱਗੇ ਹਰ ਪਾਸੇ ਤੋਂ ਘੇਰਾ ਪੈ ਗਿਆ, ਉਸ ਸਮੇਂ ਅੰਮ੍ਰਿਤ ਵੇਲੇ ਨੂੰ ਸਾਂਭ ਲੈਣਾ, ਮੂਲ ਮੰਤਰ ਦਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਜਾਪ ਕਰਨਾ ਅਤੇ ਅੰਤਰ ਧਿਆਨ ਹੋ ਕੇ ਸਾਇਲੈਂਟ ਬੈਠ ਕੇ ਜਾਂ ਹੱਥ ਜੋੜ ਕੇ ਖੜੇ ਹੋ ਕੇ ਬੈਠ ਕੇ ਮਹਾਰਾਜ ਦੇ ਨਾਲ ਗੱਲ ਕਰਕੇ ਬੇਨਤੀ ਕਰਨੀ ਕਿ ਸਤਿਗੁਰੂ ਜੀ, ਬੜੇ ਔਗਣ, ਬੜੇ ਪਾਪ ਜ਼ਿੰਦਗੀ ਵਿੱਚ ਕੀਤੇ ਹਨ, ਕੋਈ ਪੁਰਾਣੇ ਵੀ ਹੋਏ ਹਨ, ਜਿਹੜਾ ਇਹ ਮਾੜਾ ਸਮਾਂ ਚੱਲ ਰਿਹਾ ਹੈ, ਆਪ ਜੀ ਕਿਰਪਾ ਕਰੋ। ਆਪ ਜੀ ਬਾਣੀ ਪੜ੍ਹਾ ਰਹੇ ਹੋ, ਜਾਪ ਕਰਾ ਰਹੇ ਹੋ, ਕਿਰਪਾ ਕਰਕੇ ਹੋਰ ਕਰਨ ਦੀ ਸਮਰੱਥਾ ਬਖਸ਼ੋ, ਜਾਪ ਹੋਰ ਕਰਨ ਦੀ ਸਮਰੱਥਾ ਬਖਸ਼ੋ, ਤਾਂ ਜੋ ਜਿਹੜੇ ਮੇਰੇ ਔਗਣ ਨੇ ਉਹ ਕੱਟ ਜਾਣ ਤੇ ਮੇਰਾ ਚੰਗਾ ਸਮਾਂ ਸ਼ੁਰੂ ਹੋ ਜਾਵੇ। ਸੰਗਤ ਜੀ, ਜਦੋਂ ਆਪ ਜੀ ਸਵੇਰੇ ਉੱਠ ਕੇ ਮੂਲ ਮੰਤਰ ਦਾ ਜਾਪ ਕਰੋਗੇ ਨਾ, ਸਤਿਗੁਰੂ ਇੰਨੇ ਦਇਆਲ ਤੇ ਸਮਰੱਥ ਨੇ, ਆਪ ਜੀ ਯਕੀਨ ਕਰਿਓ ਤੁਹਾਡੇ ਸਾਰੇ ਕਾਰਜ ਆਪੇ ਹੀ ਰਾਸ ਹੋ ਜਾਣਗੇ। ਉਸ ਤੋਂ ਇਲਾਵਾ ਜਦੋਂ ਆਪਾਂ ਨੂੰ ਲੱਗੇ ਵੀ ਕੋਈ ਕਾਰਜ ਫੇਰ ਵੀ ਨਹੀਂ ਹੋ ਰਿਹਾ, ਤਾਂ ਆਪ ਜੀ ਨੇ ਪੰਜ ਸਿੰਘਾਂ ਨੂੰ ਬੇਨਤੀ ਕਰਨੀ ਹੈ ਜਪਜੀ ਸਾਹਿਬ ਦੇ ਪਾਠ ਦੇ ਲਈ ਜਾਂ ਸੁਖਮਨੀ ਸਾਹਿਬ ਦੇ ਜਾਪ ਦੇ ਲਈ। ਘਰ ਦੇਗ ਬਣਾਉਣੀ ਹੈ, ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ, ਬੜੀ ਸਹਿਜਤਾ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਕੋਈ ਫਾਰਮੈਲਿਟੀ ਨਹੀਂ ਕਰਨੀ। ਉਹਨਾਂ ਨੂੰ ਪੁੱਛ ਲੈਣਾ, ਭਾਈ ਸਾਹਿਬ ਆਪ ਜੀ ਕੀ ਛਕੋਗੇ, ਕੀ ਬਣਾਈਏ? ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਜਾਣ ਕੇ ਦਿਲੋਂ ਭਾਵਨਾ ਨਾਲ ਸੇਵਾ ਕਰਨੀ ਹੈ। ਜੋ ਆਪ ਜੀ ਦੀ ਮੰਗ ਹੈ, ਅਰਦਾਸ ਵਿੱਚ ਉਹਨਾਂ ਨੂੰ ਦੱਸ ਦੇਣਾ ਕਿ ਬਾਬਾ ਜੀ ਸਾਡੀ ਇਹ ਮੰਗ ਹੈ, ਸਾਡੀ ਇਹ ਅਰਦਾਸ ਆਪ ਜੀ ਗੁਰੂ ਸਾਹਿਬ ਅੱਗੇ ਕਰੋ, ਤਾਂ ਵੀ ਸਤਿਗੁਰ ਕਿਰਪਾ ਕਰ ਦੇਣਗੇ, ਆਪ ਜੀ ਦੀ ਭਾਵਨਾ ਜ਼ਰੂਰ ਪੂਰੀ ਹੋਏਗੀ। ਕਈ ਵਾਰੀ ਸੰਗਤ ਜੀ, ਜਦੋਂ ਆਪਾਂ ਵਸਤੂਆਂ ਮੰਗਦੇ ਹਾਂ, ਨਹੀਂ ਮਿਲਦੀ, ਮੈਂ ਪਹਿਲਾਂ ਵੀ ਦੱਸਿਆ ਸੀ, ਉਸ ਦੇ ਵਿੱਚ ਪਰਮਾਤਮਾ ਦੀ ਰਜ਼ਾ ਸਮਝ ਲਿਆ ਕਰੋ ਵੀ ਇਹ ਵਸਤੂ ਮਹਾਰਾਜ ਨੇ ਮੈਨੂੰ ਤਾਂ ਨਹੀਂ ਦਿੱਤੀ ਕਿਉਂਕਿ ਇਹਦੇ ਵਿੱਚ ਮੇਰੀ ਖੁਸ਼ੀ ਨਹੀਂ। ਜਿੱਦ ਉਸ ਚੀਜ਼ ਲਈ ਕਰੀਦੀ ਆ ਜਿਸ ਚੀਜ਼ ਤੋਂ ਲਾਭ ਹੋਵੇ, ਜਿਸ ਤੋਂ ਹਾਨੀ ਹੋਵੇ ਨਾ, ਉਸ ਦੀ ਕਦੇ ਜਿੱਦ ਨਹੀਂ ਕਰੀਦੀ, ਕਿਉਂਕਿ ਸਤਿਗੁਰੂ ਤਾਂ ਜਾਣੀ ਜਾਣ ਨੇ, ਉਹ ਤਾਂ ਪਲ ਪਲ ਦੀ ਤੁਹਾਡੀ ਜਾਣਦੇ ਨੇ ਵੀ ਤੁਸੀਂ ਕੀ ਸੋਚ ਰਹੇ ਹੋ, ਕੀ ਕਰ ਰਹੇ ਹੋ। ਤਾਂ ਆਪ ਜੀ ਨੇ ਇੱਕ ਦਸਵੰਧ ਜ਼ਰੂਰ ਕੱਢਣਾ ਹੈ। ਦਸਵੰਧ ਦੇ ਵਿੱਚੋਂ ਜਿੱਥੇ ਵੀ ਆਪ ਜੀ ਦਾ ਦਿਲ ਕਰੇ, ਕੋਈ ਲੋੜਵੰਦ ਹੈ, ਕੋਈ ਭੈਣ ਹੈ, ਕੋਈ ਭਰਾ ਹੈ, ਕੋਈ ਸਕੂਲ ਦਾ ਬੱਚਾ ਹੈ, ਤੁਹਾਡੇ ਆਂਢ ਗੁਆਂਢ ਵਿੱਚ ਹੈ, ਉਹਦੀ ਆਪ ਜੀ ਨੇ ਸੇਵਾ ਕਰਨੀ ਹੈ ਦਿਲੋਂ। ਉੱਥੇ ਚਾਹੇ ਉਹਨੂੰ ਪੈਸੇ ਨਾ ਦੇਵੋ, ਉਹਨੂੰ ਕੋਈ ਵਸਤੂ ਦੀ ਲੋੜ ਆ, ਉਹ ਲੈ ਕੇ ਦੇ ਦਿਓ। ਇੱਕ ਸਾਨੂੰ ਭਿੰਡਰ ਸਾਹਿਬ ਕਹਿੰਦੇ ਸਨ, ਬਹੁਤ ਚਿਰ ਹੋ ਗਿਆ, ਉਹ ਹੁਣ ਵੀ ਬੇਨਤੀਆਂ ਕਰਦੇ ਹਨ। ਇਸ ਸਮੇਂ ਮਹਾਂਪੁਰਸ਼ ਥੋੜ੍ਹਾ ਠੀਕ ਨਹੀਂ, ਜ਼ਿਆਦਾ ਗੱਲ ਨਹੀਂ ਕਰਦੇ। ਤਾਂ ਮੈਂ ਸੰਗਤ ਦੇ ਵਿੱਚ ਵੀ ਕਹਿੰਦੇ ਸਨ ਤੇ ਦਾਸ ਵੀ ਚਲੋ ਪਰਸਨਲੀ ਵੀ ਮਹਾਂਪੁਰਸ਼ਾਂ ਨਾਲ ਸੰਗਤ ਕਰਦੇ ਸੀ, ਮਿਲਦੇ ਸੀ। ਤਾਂ ਮੈਨੂੰ ਕਹਿੰਦੇ, ਭਾਈ ਸਹਿਜ ਪਾਠ ਕਰਦਾ? ਮੈਂ ਕਿਹਾ ਹਾਂਜੀ। ਕਿਹਦੇ ਨਾਂ 'ਤੇ ਕਰਦਾ? ਮੈਂ ਕਿਹਾ ਜੀ ਪਰਿਵਾਰ ਦੀ ਤੰਦਰੁਸਤੀ, ਚੜ੍ਹਦੀ ਕਲਾ, ਗੁਰਸਿੱਖੀ ਮਿਲੇ, ਨਾਮ ਬਣਨ ਦੀ ਦਾਤ ਮਿਲੇ। ਕਹਿੰਦੇ ਗੁਰੂ ਦੀ ਖੁਸ਼ੀ ਨਹੀਂ ਲੈਣੀ? ਮੈਂ ਕਿਹਾ ਜੀ ਐਵੇਂ ਮੈਨੂੰ ਗੁਰੂ ਦੀ ਖੁਸ਼ੀ ਨਹੀਂ ਮਿਲੂਗੀ ਬਾਣੀ ਪੜ੍ਹ ਕੇ? ਕਹਿੰਦੇ ਮਿਲੇਗੀ, ਪਰ ਜੇ ਜ਼ਿਆਦਾ ਖੁਸ਼ੀ ਲੈਣੀ ਹੈ ਨਾ ਤਾਂ ਪਰਮਿੰਦਰ ਸਿੰਘ ਗੁਰੂ ਮਹਾਰਾਜ ਦੇ ਨਾਂ 'ਤੇ ਪਾਠ ਕਰਿਆ ਕਰ। ਕਦੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ 'ਤੇ ਕਰ ਲਿਆ ਕਰ, ਕਦੇ ਚਾਰ ਸਾਹਿਬਜ਼ਾਦਿਆਂ ਦੇ, ਕੋਈ ਮਹਾਂਪੁਰਸ਼ਾਂ ਦਾ ਦਿਨ ਆ ਰਿਹਾ, ਕੋਈ ਬ੍ਰਹਮ ਗਿਆਨੀਆਂ ਦਾ ਦਿਨ ਆ ਰਿਹਾ ਮਹਾਂਪੁਰਸ਼ਾਂ ਦਾ, ਕੋਈ ਗੁਰੂ ਸਾਹਿਬ ਹੋ ਗਏ, ਕੋਈ ਸ਼ਹੀਦ ਸਿੰਘਾਂ ਸਿੰਘਣੇ ਦੀ ਯਾਦ ਦਾ ਹੋ ਗਿਆ, ਉਹਨਾਂ ਦੇ ਨਾਂ ਦਾ ਜਾਪ ਕਰਿਆ ਕਰ, ਉਹਨਾਂ ਦੇ ਨਾਂ ਦਾ ਸਹਿਜ ਪਾਠ ਕਰਿਆ ਕਰ। ਮੈਂ ਕਿਹਾ ਜੀ ਸੱਤ ਵਚਨ। ਉਸ ਦਿਨ ਤੋਂ ਮਹਾਰਾਜ ਨੇ ਚਲੋ ਇਹ ਸੋਝੀ ਬਖਸ਼ੀ। ਸੋ ਸੰਗਤ ਜੀ, ਆਪ ਜੀ ਵੀ ਨਾ ਗੁਰੂ ਮਹਾਰਾਜ ਦੇ ਨਾਂ 'ਤੇ ਜਾਪ ਕਰਿਆ ਕਰੋ, ਸਹਿਜ ਪਾਠ ਕਰ ਸਕਦੇ ਹੋ ਕਰ ਲਿਆ ਕਰੋ। ਜੇ ਆਪ ਜੀ ਨੂੰ ਮਹਾਰਾਜ ਨੇ ਚਾਰ ਪੈਸੇ ਦਿੱਤੇ ਨੇ, ਆਪ ਜੀ ਸੌਖੇ ਹੋ ਨਾ, ਤਾਂ ਕਿਸੇ ਕੋਲੋਂ ਕਰਵਾ ਲਿਆ ਕਰੋ, ਘਰ ਕਰਵਾ ਲਿਆ ਕਰੋ, ਗੁਰੂ ਘਰ ਕਰਵਾ ਲਓ। ਪਰ ਜਿੱਥੋਂ ਵੀ ਕਰਾਉਣਾ ਉਹਨੂੰ ਇੱਕੋ ਬੇਨਤੀ ਕਰਨੀ ਆ, ਗ੍ਰੰਥੀ ਸਿੰਘ ਨੂੰ, ਰਾਗੀ ਸਿੰਘ ਨੂੰ, ਪਾਠੀ ਸਿੰਘ ਨੂੰ, ਵੀ ਭਾਈ ਸਾਹਿਬ ਆਪ ਜੀ ਭੇਟਾ ਦੱਸੋ ਕਿੰਨੀ ਲਾਓਗੇ, ਪਰ ਜਿਹੜਾ ਪਾਠ ਆ ਉਹ ਸਾਰਾ ਬੋਲ ਕੇ ਕਰਨਾ। ਪਾਠ ਬੋਲ ਕੇ ਕਰਾਉਣ ਦੇ ਲਈ ਆਪ ਜੀ ਨੂੰ ਉਹਨੂੰ ਪਿਆਰ ਨਾਲ ਬੇਨਤੀ ਕਰਨੀ ਆ ਤੇ ਭੇਟਾ ਦੇ ਵਿੱਚ ਕਦੇ ਵੀ ਨਾ ਘਾਟ ਨਾ ਕਰਿਆ ਕਰੋ। ਜੇ ਅਗਲਾ ਕਹੇ ਮੈਂ 1100 ਲੈਣਾ, ਤੁਸੀਂ ਕਹੋ ਜੀ ਅਸੀਂ ਤਾਂ 500 ਦੇਵਾਂਗੇ। ਜਿੰਨੇ ਉਹ ਮੰਗਦਾ ਉਹਨੂੰ ਦੇ ਦਿਓ, ਉਹਦੀ ਕੋਈ ਸਰਕਾਰੀ ਨੌਕਰੀ ਨਹੀਂ, ਉਹਨੇ ਤੁਹਾਡੀ ਸਾਰੀ ਜ਼ਿੰਦਗੀ ਦੀ ਦੇਖੋ ਦਿਲੋਂ ਅਰਦਾਸ ਕਰਨੀ ਹੈ। ਜੇ ਉਹ 500 ਮੰਗਦਾ 600 ਦੇ ਦਿਓ। ਬਿਮਾਰੀਆਂ 'ਤੇ ਕਿੰਨੇ ਪੈਸੇ ਲਾਉਣੇ ਆ, ਘਰ ਦਾ ਕੋਈ ਕੰਮ ਵਿਗੜ ਜੇ ਕਿੰਨੇ ਪੈਸੇ ਲਾਉਣੇ ਆ। ਇਹੋ ਜਿਹੀਆਂ ਜਗ੍ਹਾ 'ਤੇ ਨਾ ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ ਬ੍ਰਹਮ ਗਿਆਨੀ, ਇੰਨਾ ਸਤਿਕਾਰ, ਇੰਨਾ ਪਿਆਰ ਰਾਗੀਆਂ ਦਾ, ਢਾਡੀਆਂ ਦਾ, ਗ੍ਰੰਥੀਆਂ ਦਾ, ਸੇਵਾਦਾਰਾਂ ਦਾ। ਕਦੇ ਮਹਾਰਾਜ ਨੇ ਉਹਨਾਂ ਨੂੰ ਤੂੰ ਨਹੀਂ ਕਿਹਾ ਸੀ, ਉਹਨਾਂ ਦੇ ਕੰਮ ਦੇ ਵਿੱਚ ਕਦੇ ਮਹਾਰਾਜ ਨੇ ਨਗੋਚ ਨਹੀਂ ਕੱਢੀ ਸੀ ਵੀ ਆਏ ਐਵੇਂ ਨਹੀਂ ਕਰ ਰਹੇ ਇਹ ਕੰਮ। ਤੁਸੀਂ ਕਹਿੰਦੇ ਸੀਗੇ ਆਪ ਜੀ ਗੁਰੂ ਦੇ ਵਜ਼ੀਰ ਹੋ, ਜਿਵੇਂ ਆਪ ਜੀ ਨੂੰ ਚੰਗਾ ਲੱਗਦਾ ਆਪ ਜੀ ਉਸ ਤਰ੍ਹਾਂ ਕਰੋ, ਸਾਡੀ ਵੀ ਭਾਈ ਅਰਦਾਸ ਕਰਿਆ ਕਰੋ। ਇਸ ਤਰ੍ਹਾਂ ਮਹਾਰਾਜ ਉਹਨਾਂ ਦਾ ਸਤਿਕਾਰ ਕਰਦੇ ਸੀਗੇ ਰਾਗੀਆਂ ਗ੍ਰੰਥੀਆਂ ਦਾ। ਅੱਜ ਵੀ ਬਾਪੂ ਬਲਦੇਵ ਸਿੰਘ ਜੀ ਨੇ, ਉਹਨਾਂ ਨੂੰ ਲੈ ਕੇ ਆਵਾਂਗੇ, ਉਹਨਾਂ ਨੇ ਸਾਨੂੰ ਜਨਵਰੀ ਦਾ ਸਮਾਂ ਦਿੱਤਾ ਹੋਇਆ। ਤਿੰਨ ਚਾਰ ਇਹੋ ਜਿਹੀਆਂ ਰੂਹਾਂ ਨੇ ਜਿਨ੍ਹਾਂ ਦੇ ਆਪ ਜੀ ਨੂੰ ਰੂਬਰੂ ਅਗਲੇ ਮਹੀਨੇ ਵਿੱਚ ਕਰਾਵਾਂਗੇ।
ਇਸ ਤਰ੍ਹਾਂ ਅਰਦਾਸ ਕਰਵਾਇਆ ਕਰੋ, ਮਹਾਰਾਜ ਦੇ ਨਾਂ ਦਾ ਪਾਠ ਕਰ ਲਿਆ ਕਰੋ, ਨਹੀਂ ਕਰਵਾ ਲਿਆ ਕਰੋ, ਜਿੱਥੇ ਤੁਹਾਡਾ ਦਿਲ ਕਰਦਾ। ਅਸੀਂ ਨਹੀਂ ਕਹਿੰਦੇ ਵੀ ਅਸੀਂ ਵੀ ਜਾਪ ਕਰਦੇ ਹਾਂ, ਅਸੀਂ ਵੀ ਪਾਠ ਕਰਦੇ ਹਾਂ। ਸਾਨੂੰ ਭਿੰਡਰ ਸਾਹਿਬ ਨੇ ਕਿਹਾ ਸੀ, ਭਾਈ ਸਾਹਿਬ, ਪੁੱਤਰ ਜੀ, ਜਿਨ੍ਹਾਂ ਦਾ ਬੇਟਾ ਪਾਠ ਕਰਨਾ ਨਾ, ਪਾਠ ਬੋਲ ਕੇ ਕਰਨਾ, ਤੈਨੂੰ ਵੀ ਮਿਲੇਗਾ, ਉਹਨਾਂ ਨੂੰ ਵੀ ਮਿਲੇਗਾ ਤੇ ਗੁਰੂ ਦੀ ਖੁਸ਼ੀ ਮਿਲੇਗੀ। ਕਿ ਸਤ ਵਚਨ ਮਹਾਰਾਜ ਜੀ, ਅਸੀਂ ਅੱਜ ਤੱਕ ਪਟਿਆਲੇ ਵਿੱਚ ਤੁਸੀਂ ਪੁੱਛ ਲਿਓ, ਸਤਿਗੁਰੂ ਹਾਜ਼ਰ ਨਾਜ਼ਰ ਨੇ, ਜਿਨ੍ਹਾਂ ਦੇ ਵੀ ਜਾਪ ਕੀਤੇ ਨੇ, ਪਾਠ ਕੀਤੇ ਨੇ, ਆਪ ਹੀ ਮਹਾਰਾਜ ਇੰਨੀ ਵਡਿਆਈ ਦੇ ਰਹੇ ਨੇ, ਜਿੱਥੇ ਇੱਕ ਵਾਰੀ ਕੀਤਾ, ਵਾਰੀ ਵਾਰੀ ਅਗਲਾ ਕਹਿੰਦਾ, ਭਾਈ ਸਾਹਿਬ ਆਪ ਜੀ ਸੇਵਾ ਨਿਭਾਇਓ। ਚਲੋ ਇਹ ਤਾਂ ਗੱਲ ਇੱਕ ਪਾਸੇ ਹੋ ਗਈ। ਤੇ ਸੰਗਤ ਜੀ, ਆਪ ਜੀ ਨੇ ਨਾ ਰੋਜ਼ ਨਿਤਨੇਮ ਪੱਕਾ ਕਰਨਾ ਹੈ। ਨਵੇਂ ਸਾਲ ਦੇ ਵਿੱਚ ਇਹ ਕੋਸ਼ਿਸ਼ ਕਰੋ, ਨਿਤਨੇਮ ਪੱਕਾ ਕਰੋ, ਪੰਜ ਬਾਣੀਆਂ ਦਾ ਜਾਪ ਘੱਟੋ ਘੱਟ, ਸ਼ਾਮ ਨੂੰ ਰਹਿਰਾਸ, ਉਸ ਤੋਂ ਇਲਾਵਾ ਰਾਤ ਨੂੰ ਕੀਰਤਨ ਸੋਹਿਲਾ। ਜੇ ਗੁਰੂ ਦੀ ਖੁਸ਼ੀ ਲੈਣੀ ਹੈ, ਜੇ ਤੁਸੀਂ ਚਾਹੁੰਦੇ ਹੋ ਵੀ ਜਿਹੜਾ ਸਾਡਾ ਹੈਪੀ ਨਿਊ ਇਅਰ ਆ, ਨਵਾਂ ਸਾਲ, ਉਹ ਸਾਡੇ ਲਈ ਇੰਨੀਆਂ ਖੁਸ਼ੀਆਂ ਖੇੜੇ ਲੈ ਕੇ ਆਵੇ, ਆਪ ਜੀ ਇਸ ਤਰ੍ਹਾਂ ਅਰਦਾਸ ਕਰਨੀ ਹੈ ਕਿ ਸਤਿਗੁਰੂ, ਜੋ ਸਾਲ ਬੀਤ ਗਿਆ ਨਾ, ਬੜੇ ਗੁਨਾਹ ਵੀ ਹੋਏ, ਬੜੀਆਂ ਗਲਤੀਆਂ ਵੀ ਹੋਈਆਂ, ਤੇਰੇ ਬਾਣੀ ਦਾ ਜਾਪ ਵੀ ਨਹੀਂ ਕਰ ਸਕੇ ਦਾਤਿਆ, ਪਤਾ ਹੀ ਨਹੀਂ ਸੀ ਬਾਣੀ ਇੰਨੀ ਅਨਮੋਲ ਆ, ਇੰਨੀ ਮਹਿੰਗੀ ਆ, ਇੰਨੀ ਅਨਮੁੱਲ ਆ। ਇਸ ਤਰ੍ਹਾਂ ਜਦੋਂ ਆਪ ਜੀ ਮਹਾਰਾਜ ਅੱਗੇ ਬੇਨਤੀ ਕਰਕੇ ਆਪਣੇ ਗੁਨਾਹਾਂ ਦੀ ਮਾਫੀ ਮੰਗੋਗੇ, ਜੋ ਪਿਛਲੇ ਮਾੜੇ ਕਰਮ ਕੀਤੇ ਨੇ ਉਹਨਾਂ ਦੀ ਮਾਫੀ ਮੰਗੋਗੇ ਨਾ, ਸਤਿਗੁਰੂ ਬਖਸ਼ਣ ਯੋਗ ਨੇ, ਬਖਸ਼ਣਹਾਰ ਨੇ, ਬਖਸ਼ ਕੇ ਤੁਹਾਨੂੰ ਸੰਗਤ ਜੀ ਅੱਗੇ ਦਾ ਰਾਹ ਦਿਖਾਉਣਗੇ। ਮੈਂ ਪ੍ਰਤੱਖ ਰੂਪ ਦੇ ਵਿੱਚ ਆਪ ਜੀ ਨੂੰ ਕਹਿ ਰਿਹਾ ਸੰਗਤ ਜੀ, ਜੋ ਸਾਡੇ ਨਾਲ ਬੀਤਿਆ, ਜੋ ਸਾਡੇ ਨਾਲ ਹੋਇਆ, ਹੰਸਾਲੀ ਵਾਲੇ ਮਹਾਰਾਜ ਕਿੰਨੇ ਜਿੰਨੇ ਵੀ ਬ੍ਰਹਮ ਗਿਆਨੀਆਂ ਦੀ ਇਸ ਸਮੇਂ ਡਿਊਟੀ ਮਹਾਰਾਜ ਨੇ ਸੰਸਾਰ ਦੇ ਵਿੱਚ ਲਾਈ ਹੈ ਨਾ, ਇਸ ਸਮੇਂ ਉਹਨਾਂ ਦੇ ਵਿੱਚੋਂ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ ਪ੍ਰਤੱਖ ਰੂਪ ਦੇ ਵਿੱਚ ਵਰਤ ਰਹੇ ਨੇ, ਸੰਗਤ ਦਾ ਭਲਾ ਕਰ ਰਹੇ ਨੇ। ਸਮਾਂ ਗਾ ਆਪ ਜੀ ਕੋਲ, ਅਸੀਂ ਪਹਿਲਾਂ ਨਹੀਂ ਲਾਹਾ ਨਹੀਂ ਲੈ ਸਕੇ ਇਹਨਾਂ ਦਾ, ਕਿਉਂਕਿ ਪਤਾ ਨਹੀਂ ਸੀਗਾ ਵੀ ਇੱਥੇ ਨੇ, ਹਰ ਇੱਕ ਸੋਚਦਾ, ਪਰ ਜੋ ਹੋ ਗਿਆ ਉਹਨੂੰ ਛੱਡ ਦਿਓ। ਹੁਣ ਸਮਾਂ ਹੈਗਾ, ਪ੍ਰੈਜ਼ੈਂਟ ਬਾਰੇ ਸੋਚੋ, ਫਿਊਚਰ ਦੀ ਫਿਕਰ ਉਹਨਾਂ ਨੂੰ ਆ, ਪਾਸਟ ਬਾਰੇ ਕੀ ਸੋਚ ਕੇ ਆਪਾਂ ਉਹਦੇ ਚੋਂ ਕੀ ਨਿਕਲੇਗਾ। ਹਾਜ਼ਰ ਨਾਜ਼ਰ ਮੰਨ ਕੇ ਨਾ ਇਹਨਾਂ ਨੂੰ ਅਰਦਾਸਾਂ ਬੇਨਤੀਆਂ ਕਰੀ ਜਾਓ। ਇਹ ਮੇਰਾ ਆਪਣਾ ਪ੍ਰੈਕਟੀਕਲ ਆ, ਤੁਹਾਡਾ ਕਾਰਜ ਐਵੇਂ ਸਵਾਰ ਦੇਣਗੇ। ਤੁਸੀਂ ਕਹੋਗੇ ਵੀਰ ਜੀ ਪਤਾ ਹੀ ਨਹੀਂ ਲੱਗਿਆ। ਇੱਕ ਭੈਣ ਦਾ ਫੋਨ ਆਇਆ ਕੈਨੇਡਾ ਤੋਂ, ਕਹਿੰਦੀ, ਵੀਰ ਜੀ, ਮੈਂ ਨਾ ਵੀਡੀਓ ਦੇਖ ਰਹੀ ਸੀ ਤੁਹਾਡੀਆਂ, ਥੋੜ੍ਹੇ ਕੁ ਸਮਾਂ ਹੀ ਹੋਇਆ ਮੈਨੂੰ ਵੀਡੀਓ ਦੇਖਦਿਆਂ ਨੂੰ, ਮੈਨੂੰ ਕੰਮ ਨਹੀਂ ਮਿਲ ਰਿਹਾ ਸੀ ਕੈਨੇਡਾ ਦੇ ਵਿੱਚ। ਤੇ ਮੈਂ ਕਿਹਾ, ਫਿਰ ਭੈਣ ਤੁਸੀਂ ਕੀ ਕੀਤਾ? ਕਹਿੰਦੀ, ਮੈਂ ਨਾ ਅੰਤਰ ਆਤਮਾ, ਕਿਵੇਂ ਕਹਿੰਦੇ ਆਪਾਂ ਆਪਣੇ ਆਪ ਨੂੰ ਸਾਇਲੈਂਟ ਰੱਖ ਕੇ ਜਿਵੇਂ ਮੈਡੀਟੇਸ਼ਨ ਕਰਦੇ ਹਾਂ ਵੀ ਨਾ, ਮੈਂ ਵੀਰ ਜੀ ਅਰਦਾਸ ਕਰੀ ਬਾਬਾ ਜੀ ਅੱਗੇ, ਹੰਸਾਲੀ ਵਾਲਿਆਂ ਅੱਗੇ, ਕਿ ਮਹਾਰਾਜ ਕਿਰਪਾ ਕਰ ਦਿਓ, ਆਪ ਜੀ ਤਾਂ ਇੰਨੇ ਲੋਕਾਂ ਦਾ, ਇੰਨੀ ਸੰਗਤ ਦਾ ਭਲਾ ਕਰ ਰਹੇ ਹੋ, ਮੇਰੇ ਤੇ ਵੀ ਤਰਸ ਕਰ ਲਓ, ਮੈਨੂੰ ਕੋਈ ਕੰਮ ਮਿਲ ਜਾਵੇ। ਉਹ ਕਹਿੰਦੀ, ਵੀਰੇ ਮੈਂ ਨਾ ਫਿਰ ਅਪਲਾਈ ਕਰਤਾ ਲੈਪਟਾਪ ਤੇ, ਅੱਜ ਮੈਨੇ ਵੀਰੇ ਅਪਲਾਈ ਕੀਤਾ, ਕੱਲ੍ਹ ਨੂੰ ਮੈਨੂੰ ਕਾਲ ਆ ਗਈ ਵੀ ਆ ਕੇ ਜੁਆਇਨ ਕਰ ਲਓ। ਮੇਰੀ ਕੋਈ ਇੰਟਰਵਿਊ ਨਹੀਂ ਹੋਈ। ਕਹਿੰਦੀ, ਮੈਂ ਵਧੀਆ ਕੰਮ ਕਰ ਰਹੀ ਹਾਂ। ਤੇ ਮੈਂ ਉਹਨੂੰ ਕਿਹਾ ਭੈਣ ਨੂੰ ਵੀ ਭੈਣ, ਇਹ ਤਾਂ ਪ੍ਰਤੱਖ ਰੂਪ 'ਚ ਵਰਤ ਰਹੇ ਨੇ ਮਹਾਂਪੁਰਸ਼, ਇਹ ਤਾਂ ਕਿਰਪਾ ਕਰ ਰਹੇ ਨੇ, ਪਰ ਸਾਡੀਆਂ ਨਲਾਇਕੀਆਂ ਇੰਨੀਆਂ ਨੇ, ਅਸੀਂ ਮੰਨਦੇ ਹੀ ਨਹੀਂ। ਜਦੋਂ ਸਮਾਂ ਬੀਤ ਜਾਊਗਾ ਨਾ, ਫਿਰ ਅਸੀਂ ਇਹ ਕਹਿਣ ਲੱਗ ਜਾਂਦੇ ਹਾਂ, ਹਾਏ ਸਾਨੂੰ ਤਾਂ ਪਤਾ ਨਹੀਂ ਲੱਗਿਆ, ਸਾਨੂੰ ਤਾਂ ਦੱਸਿਆ ਨਹੀਂ। ਹੁਣ ਤੁਹਾਨੂੰ ਦੱਸ ਰਹੇ ਹਾਂ ਵੀ ਪ੍ਰਤੱਖ ਵਰਤ ਰਹੇ ਨੇ, ਕਿਤੇ ਨਹੀਂ ਗਏ, ਇੱਥੇ ਹੀ ਨੇ, ਹਾਜ਼ਰ ਨਾਜ਼ਰ ਨੇ, ਇਹ ਆਪ ਹੀ ਬੁਲਾ ਰਹੇ ਨੇ, ਮੈਂ ਕੁਛ ਨਹੀਂ ਬੋਲ ਰਿਹਾ, ਆਪ ਹੀ ਕਰਾ ਰਹੇ ਨੇ, ਅਸੀਂ ਕੁਛ ਨਹੀਂ ਕਰ ਰਹੇ। ਜਦੋਂ ਤੱਕ ਇਹਨਾਂ ਦਾ ਹੁਕਮ ਹੋਊਗਾ ਵੀਡੀਓ ਪਾਵਾਂਗੇ, ਜਦੋਂ ਇਹਨਾਂ ਦਾ ਨਹੀਂ ਹੋਊਗਾ ਸੰਗਤ ਜੀ ਉਦੋਂ ਦੇਖਾਂਗੇ ਜਿਹੜਾ ਸਮਾਂ ਆਊਗਾ। ਸੰਗਤ ਜੀ, ਸਮਾਂ ਹਜੇ ਵੀ ਆ, ਨਵਾਂ ਸਾਲ ਆ, ਜੇ ਤੁਸੀਂ ਚਾਹੁੰਦੇ ਹੋ ਚਾਅ ਨਾਲ, ਖੁਸ਼ੀ ਨਾਲ ਹਰ ਪਲ ਤੁਹਾਡਾ ਪਰਮਾਤਮਾ ਦੀ ਯਾਦ 'ਚ ਬਤੀਤ ਹੋਵੇ ਨਾ, ਗੁਰੂ ਦੀ ਖੁਸ਼ੀ ਲੈ ਲਓ। ਜਦੋਂ ਤੁਹਾਨੂੰ ਗੁਰੂ ਦੀ ਖੁਸ਼ੀ ਮਿਲ ਗਈ ਨਾ, ਤੇ ਦਾਤਾਂ ਤਾਂ ਆਪੇ ਮਿਲ ਜਾਣਗੀਆਂ। ਤੇ ਛੋਟੀਆਂ ਜਿਹੀਆਂ ਚੀਜ਼ਾਂ ਨੇ, ਮੈਂ ਕਹਾਂ ਮੈਂ ਗੱਡੀ ਲੈਣੀ ਆ, ਘਰ ਲੈਣਾ, ਪਲਾਟ ਲੈਣਾ, ਬੇਟਾ ਲੈਣਾ, ਬੇਟੀ ਲੈਣੀ, ਮੇਰੇ ਬੇਟੇ ਦਾ ਕਾਰਜ, ਅਰਦਾਸਾਂ ਕਰਨੀ ਸ਼ੁਰੂ ਕਰੋ, ਦਿਲੋਂ ਅਰਦਾਸ ਕਰੋ, ਭਰੋਸਾ ਰੱਖੋ। ਤਿੰਨ ਚੀਜ਼ਾਂ ਯਾਦ ਰੱਖੋ। ਮਹਾਰਾਜ ਕਹਿੰਦੇ ਹੁੰਦੇ ਸੀ, ਕਹਿੰਦੇ ਇੱਕ ਆਸ, ਇੱਕ ਵਿਸ਼ਵਾਸ, ਇੱਕ ਭਾਈ ਅਰਦਾਸ। ਇਹ ਤਿੰਨ ਚੀਜ਼ਾਂ ਨੂੰ ਗਹਿਣਾ ਬਣਾ ਲਓ, ਇਹ ਨਹੀਂ ਛੱਡਣੀਆਂ। ਜਦੋਂ ਇਹ ਤਿੰਨ ਚੀਜ਼ਾਂ ਆ ਗਈਆਂ ਨਾ, ਆਸ ਹੋ ਗਈ, ਵਿਸ਼ਵਾਸ ਹੋ ਗਿਆ, ਅਰਦਾਸ ਕਰਨ ਲੱਗ ਗਏ, ਆਪੇ ਹੀ ਕੰਮ ਹੋ ਜਾਣਗੇ। ਇਹ ਨਵਾਂ ਸਾਲ ਤੁਹਾਨੂੰ ਤਾਂ ਮੁਬਾਰਕ ਆ ਜੇ ਤੁਸੀਂ ਬਾਣੀ ਨਾਲ ਜੁੜੋਗੇ। ਅਸੀਂ ਮੁਬਾਰਕਬਾਦ ਨਹੀਂ ਦਿੰਦੇ, ਕਿਉਂਕਿ ਉਸ ਦਿਨ ਮਹਾਂਪੁਰਸ਼ ਸੱਚਖੰਡ ਪਿਆਨਾ ਕਰ ਗਏ ਸੀਗੇ। ਸੋ ਸਾਡੇ ਲਈ ਤਾਂ ਉਹ ਜਿਹੜਾ ਦਿਨ ਆ, ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਹੋਰ ਲਾਹਾ ਲੈ ਲੈਂਦੇ ਉਹਨਾਂ ਦਾ, ਜੇ ਥੋੜ੍ਹਾ ਸਮਾਂ ਹੋਰ ਹੁੰਦੇ। ਪਰ ਸਾਨੂੰ ਅੱਜ ਮਹਿਸੂਸ ਹੁੰਦਾ, ਥੋੜ੍ਹਾ ਸਮਾਂ ਵੈਰਾਗ ਹੁੰਦਾ, ਪਰ ਅੱਜ ਸਾਨੂੰ ਇਹ ਲੱਗਦਾ ਵੀ ਉਹ ਸਾਡੇ ਨਾਲ ਹੀ ਨੇ, ਉਹ ਕਿਤੇ ਨਹੀਂ ਗਏ, ਐਵੇਂ ਹੀ ਵਰਤ ਰਹੇ ਨੇ। ਅਸੀਂ ਤਾਂ ਜੋ ਬੇਨਤੀ ਕਰਦੇ ਹਾਂ, ਆਪ ਹੀ ਆ ਕੇ ਕਹਿੰਦੇ ਨੇ ਭਾਈ ਸਾਹਿਬ, ਆਪ ਹੀ ਕਿਰਪਾ ਕਰਦੇ ਨੇ, ਰਾਹ ਦਿਖਾ ਦਿੰਦੇ ਨੇ ਵੀ ਇਸ ਤਰ੍ਹਾਂ ਕਰ ਲਓ, ਆਹ ਪਾਠ ਕਰ ਲਓ, ਐਵੇਂ ਕਰੋ। ਬਾਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਇੱਕ ਸ਼ਬਦ ਨਿਰੰਕਾਰ ਦਾ ਸ਼ਬਦ ਹੈ।
ਉਹਨਾਂ ਦੇ ਵਿੱਚ ਆਪ ਅਕਾਲ ਪੁਰਖ ਬਿਰਾਜਮਾਨ ਨੇ। ਧੁਰ ਕੀ ਬਾਣੀ ਆ ਉਹ। ਬਾਣੀ ਨੂੰ ਮੰਨੋ, ਬਾਣੀ ਨੂੰ ਪੜ੍ਹੋ, ਕਿਸੇ ਦੇ ਮਗਰ ਨਾ ਲੱਗੋ। ਜੇ ਸਾਡੀ ਵੀ ਕੋਈ ਗੱਲ ਨਹੀਂ ਚੰਗੀ ਲੱਗਦੀ, ਬਲੌਕ ਕਰ ਦਿਓ, ਕੋਈ ਗੱਲ ਨਹੀਂ, ਸਾਨੂੰ ਫਰਕ ਨਹੀਂ ਪੈਂਦਾ। ਅਸੀਂ ਸੰਗਤ ਦਾ ਭਲਾ ਸੋਚ ਕੇ ਚੱਲ ਰਹੇ ਹਾਂ, ਸੰਗਤ ਦਾ ਭਲਾ ਹੋਊਗਾ, ਸਾਨੂੰ ਅਸੀਸਾਂ ਮਿਲਣਗੀਆਂ। ਅਸੀਸਾਂ ਬਹੁਤ ਵੱਡੀ ਅਹਿਮੀਅਤ ਰੱਖਦੇ ਆ ਤੁਹਾਡੀ ਲਾਈਫ ਦੇ ਵਿੱਚ। ਜਦੋਂ ਮਾਂ ਕਿਤੇ ਪੁੱਤ ਨੂੰ ਅਸੀਸ ਦੇ ਦੇਵੇ ਨਾ ਵੀ ਜਾ ਤੇਰੀ ਚੜ੍ਹਦੀ ਕਲਾ ਹੋਵੇ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਪਿਤਾ ਖੁਸ਼ ਹੋ ਕੇ ਪੁੱਤਰ ਨੂੰ ਅਸੀਸ ਦੇ ਦੇਵੇ ਨਾ, ਸਾਰੇ ਕਾਰਜ ਹੋ ਜਾਂਦੇ ਨੇ। ਸੰਗਤ ਜੀ, ਗੱਲਾਂ ਬਹੁਤ ਨੇ, ਪਰ ਇੰਨੀਆਂ ਕੁ ਦੱਸਣੀਆਂ ਨੇ ਜਿੰਨੀਆਂ ਕੁ ਆਪ ਜੀ ਅਮਲ ਕਰ ਲਓ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਰਬੱਤ ਦੇ ਭਲੇ ਲਈ। ਆਪਣੇ ਲਈ ਪਾਠ ਕਰਦੇ ਹੋ ਨਾ, ਗੁਰੂ ਸਾਹਿਬ ਦੇ ਲਈ ਵੀ ਪਾਠ ਕਰਿਆ ਕਰੋ, ਉਹਨਾਂ ਦੀ ਖੁਸ਼ੀ ਲਵੋ। ਤੇ ਸੰਗਤ ਜੀ, 2 ਮਿੰਟ ਜਾਂ 5 ਮਿੰਟ ਰੋਜ਼ ਨਾ ਪੂਰੇ ਸੰਸਾਰ ਦੇ ਲਈ, ਜਿਹੜਾ ਸਮਾਂ ਆ ਰਿਹਾ, ਮਹਾਂਪੁਰਸ਼ ਕਹਿੰਦੇ ਸੀ ਭਾਈ ਕਲਯੁਗ ਬਹੁਤ ਭਾਰੀ ਹੋ ਰਿਹਾ, ਆਪਾਂ ਨੇ ਨਾ ਸਰਬੱਤ ਦੇ ਭਲੇ ਲਈ ਹਰ ਰੋਜ਼ 1 ਜਾਂ 2 ਮਿੰਟ ਨਾ ਜਾਪ ਕਰਿਆ ਕਰੋ ਕਿ ਮਹਾਰਾਜ ਜੋ ਸੰਸਾਰ ਤੇ ਸਮਾਂ ਚੱਲ ਰਿਹਾ, ਸਾਡੇ ਬੱਚਿਆਂ ਤੇ, ਪਰਿਵਾਰਾਂ ਤੇ, ਸਾਡੀ ਸਿੱਖ ਕੌਮ ਤੇ, ਦਾਤਾਰ ਮੈਂ 5 ਮਿੰਟ ਮੂਲ ਮੰਤਰ ਕੀਤਾ, ਮੈਂ 2 ਚੌਪਈ ਸਾਹਿਬ ਦੇ ਪਾਠ ਕੀਤੇ, ਮੈਂ ਇੱਕ ਜਪਜੀ ਸਾਹਿਬ ਕੀਤਾ, ਸਰਬੱਤ ਦਾ ਮਹਾਰਾਜ ਜੀ ਭਲਾ ਕਰਿਓ, ਸਾਰੀ ਕੌਮ ਦਾ ਭਲਾ ਕਰਿਓ। ਜਦੋਂ ਤੁਸੀਂ ਕਿਸੇ ਦਾ ਚੰਗਾ ਮੰਗੋਗੇ ਨਾ, ਤੁਹਾਡਾ ਆਪਣੇ ਆਪ ਹੀ ਚੰਗਾ ਹੋ ਜਾਊਗਾ। ਸੋ ਇੰਨੀਆਂ ਕੁ ਗੱਲਾਂ ਸੰਗਤ ਜੀ, ਇਹ ਮੇਰੀਆਂ ਮਹਾਂਪੁਰਸ਼ਾਂ ਵੱਲੋਂ ਜੋ ਹੁਕਮ ਸੀਗਾ ਉਹ ਆਪ ਹੀ ਬੁਲਾਈ ਜਾਂਦੇ ਨੇ। ਸਾਡੀ ਇਹਦੇ ਵਿੱਚ ਕੋਈ ਪਰਸਨਲੀ ਕੁਛ ਸੋਚ ਨਹੀਂ। ਉਹਨਾਂ ਨੇ ਮੱਤ ਦਿੱਤੀ ਆ, ਜਿੰਨੀ ਕੁ ਦਿੱਤੀ ਆ ਉਹ ਆਪ ਜੀ ਦੇ ਨਾਲ ਵਰਤ ਕੇ, ਆਪ ਜੀ ਦੇ ਨਾਲ ਜੋ ਮਹਾਰਾਜ ਮੂੰਹ ਤੋਂ ਕਢਾ ਰਹੇ ਨੇ, ਮੁਖ ਤੋਂ ਬੁਲਾ ਰਹੇ ਨੇ, ਉਹ ਆਪ ਜੀ ਨੂੰ ਦੱਸ ਦਿੱਤਾ ਵੀ ਭਾਈ ਬਾਣੀ ਨਾਲ ਜੁੜ ਜਾਓ। ਇਸ ਤਰ੍ਹਾਂ ਮਹਾਰਾਜ ਵਰਤ ਰਹੇ ਨੇ, ਤੁਹਾਨੂੰ ਬਹੁਤ ਖੁਸ਼ੀਆਂ ਦੇਣਗੇ ਮਹਾਰਾਜ। ਇਹ ਮੇਰੀ ਗੱਲ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਨਾ, ਪ੍ਰੈਕਟੀਕਲ 40 ਕੁ ਦਿਨ ਕਰ ਲਓ, 40 ਦਿਨ, 14 ਡੇਜ਼, ਇੱਕ ਮਹੀਨਾ ਕਰ ਲਓ। ਤੁਸੀਂ ਆਪ ਮੈਨੂੰ ਮੈਸੇਜ ਕਰਕੇ ਕਹੋਗੇ ਕਿ ਮਹਾਰਾਜ ਪ੍ਰਤੱਖ ਨੇ। ਨਵਾਂ ਸਾਲ ਚੜ੍ਹਨਾ, ਸਭ ਤੋਂ ਪਹਿਲਾਂ ਉੱਠਦੇ ਸਾਰ ਨਾ ਚਾਹੇ ਟੀਵੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਿਓ, ਮਹਾਰਾਜ ਦੇ ਦਰਸ਼ਨ ਕਰਿਓ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਿਓ। ਕਿ ਮਹਾਰਾਜ ਸਾਲ ਚੜ੍ਹਨ ਲੱਗਿਆ, ਬਸ ਹੁਣ ਤੂੰ ਇਹੋ ਜਿਹੀ ਕਿਰਪਾ ਕਰ ਦੇ, ਮੈਂ ਤੇਰੇ ਨਾਲ ਹੋ ਕੇ ਨਾ ਤੇਰੇ ਨਾਲ ਜੁੜ ਜਾ, ਤੇਰੀ ਬਾਣੀ ਨਾਲ ਜੁੜ ਜਾ, ਬਹੁਤ ਵਧੀਆ ਸਾਲ ਬੀਤੂਗਾ। ਆਪ ਕਹੋਗੇ ਵੀ ਇੱਕ ਦਿਨ ਵੀਡੀਓ ਸੁਣੀ ਸੀ, 10 ਮਿੰਟ ਲਾਏ ਸੀ, 15 ਮਿੰਟ ਲਾਏ ਸੀ ਤੇ 10-12 ਮਹੀਨੇ ਵਧੀਆ ਲੰਘ ਗਏ। ਬਾਕੀ ਆਪ ਜੀ ਦੀ ਮਰਜ਼ੀ ਆ, ਮੰਨਣਾ ਨਾ ਮੰਨਣਾ ਇਹ ਆਪ ਜੀ ਦੇ ਮਨ ਦੇ ਵਿੱਚ, ਆਪ ਜੀ ਦੀ ਮਨ ਦੀ ਸੋਚ ਆ। ਕਿਸੇ ਦੀ ਚੰਗੀ ਆ, ਕਿਸੇ ਦੀ ਮਾੜੀ ਆ। ਸਾਨੂੰ ਗਾਲਾਂ ਵੀ ਕੱਢਦੇ ਨੇ ਵੀ ਇਹ ਸਮਝਾਉਂਦੇ ਨੇ, ਐਂ ਕਰਦੇ ਨੇ। ਅਸੀਂ ਤਾਂ ਦੇਖੋ ਸੱਚ ਦਾ ਹੋਕਾ ਲਾਉਣਾ ਜੀ।
ਸਾਡੀ ਤਾਂ ਜੋ ਡਿਊਟੀ ਲਾਈ ਅਸੀਂ ਤਾਂ ਉਹ ਕਰਾਂਗੇ ਜਦ ਤੱਕ ਸਾਹ ਨੇ, ਸਵਾਸ ਨੇ, ਜਿੰਨੇ ਦਾਤੇ ਨੇ ਦਿੱਤੇ ਨੇ। ਅਸੀਸਾਂ ਦੇਣੀਆਂ ਜੀ ਆਪ ਜੀ ਨੂੰ। ਆਉਣ ਵਾਲਾ ਸਮਾਂ ਮੁਬਾਰਕ। ਮਹਾਰਾਜ ਬਾਣੀ ਦੇ ਨਾਲ, ਬਾਣੇ ਦੇ ਨਾਲ, ਬੰਦਗੀ ਦੇ ਨਾਲ ਮਹਾਂਪੁਰਸ਼ ਤੁਹਾਨੂੰ ਆਪ ਸੱਚੇ ਪਾਤਸ਼ਾਹ ਕਿਰਪਾ ਕਰਨ। ਸੁਪਨ ਦਰਸ਼ਨ ਦੇ ਵਿੱਚ ਜਿਹੜੇ ਨਹੀਂ ਆ ਸਕਦੇ, ਜਿਨ੍ਹਾਂ ਦੀ ਸਮਰੱਥਾ ਇੰਨੀ ਕੁ ਹੋ ਜਾਵੇ, ਮਹਾਰਾਜ ਤੁਹਾਨੂੰ ਸੁਪਨੇ ਦੇ ਵਿੱਚ ਹੀ ਕਿਰਪਾ ਕਰ ਦੇਣ। ਅਸੀਂ ਤਾਂ ਇਹੋ ਹੀ ਅਰਦਾਸ ਕਰਦੇ ਹਾਂ ਸੰਗਤ ਲਈ। ਭੁੱਲਾਂ ਚੁੱਕਾਂ ਸੰਗਤ ਜੀ ਸਤਿਗੁਰ ਬਖਸ਼ਣ ਯੋਗ ਨੇ। ਇਸ ਵੀਡੀਓ ਨੂੰ ਨਾ ਜੇ ਆਪ ਜੀ ਚਾਹੁੰਦੇ ਹੋ ਹੋਰ ਵੀ ਲਾਹਾ ਲੈ ਸਕੇ, ਹੋਰ ਦੀਆਂ ਆਪ ਜੀ ਨੂੰ ਅਸੀਸਾਂ ਮਿਲਣ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।